ਬਿਲਕੁਲ ਜੀ। ਹਾਂਜੀ, ਮੁੱਖ ਮੰਤਰੀ ਸਾਹਿਬ ਟੂ, ਕਿਉਂਕਿ ਮੁੱਖ ਮੰਤਰੀ ਬਿਨਾਂ ਗੱਲ ਨਹੀਂ ਬਣਦੀ। ਮੁੱਖ ਮੰਤਰੀ, ਤੇਰੇ ਨਾਂ ਤੇ ਚੀਕਾਂ ਬਹੁਤ ਵੱਜਦੀਆਂ ਹੈ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਤੁਹਾਡਾ ਆਪਣਾ ਸਰਵਣ ਸਿੰਘ ਮੁੱਖ ਮੰਤਰੀ ਟੂ। ਤੁਸੀਂ ਵੇਖ ਹੀ ਰਹੇ ਹੋ ਕਿ ਮੈਂ ਨਗਰ ਵਾਸੀ ਸਾਧ ਸੰਗਤ ਜੀ ਪਿੰਡ ਇਹ ਪਹਿਲੀ ਵਾਰੀ ਪਹੁੰਚਿਆ ਵਾਂ। ਇਹ ਸੰਜੋਗ ਬਹੁਤ ਜ਼ਿਆਦਾ ਵਾ। ਤੇ ਬਾਕੀ ਮੈਂ ਵੀਰ ਹੋਣਾ ਦਾ ਜ਼ਰੂਰ ਜੋ ਮੇਰੇ ਤੋਂ ਸੌਂਗ ਭਾਜੀ ਹੋਣਾ ਦਾ ਕੋਲ ਮੇਰੇ ਆ, ਆਪਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ, ਕਿਉਂਕਿ ਮੈਂ ਇੱਥੇ ਪਤਾ ਕਿੱਦਾਂ ਆ। ਠੀਕ ਹੈ ਜੀ। ਬਾਕੀ ਆਪਣਾ ਰਾਜਵੀਰ ਜਵੰਦੇ ਭਾਜੀ ਹੁਣੀ ਆਉਣ ਲੱਗੇ ਸੀ, ਜਿਹੜੀ ਵੀਡੀਓ ਤੋਂ ਮੈਂ ਵਾਇਰਲ ਹੋਇਆ ਵਾਂ, ਪੱਗ ਬੰਨ ਕੇ ਰੱਖਿਆ ਕਰਵੇ ਜੱਚਦਾ ਏ ਬਾਹਲਾ, ਉਹ ਕਿੱਦਾਂ ਸਾਜਣ। ਆਓ ਜੀ, ਫਿਰ ਤੁਹਾਨੂੰ ਥੋੜਾ ਜਿਹਾ ਸੌਂਗ ਸੁਣਾ ਦਿੰਨੇ ਆ, ਕਰੀ ਮੜੀ ਸਾਜਨ ਮੱਥਾ ਟੇਕ ਲਈਏ। ਤੋਂ ਡਾਇਰੈਕਟ ਹੀ ਕੰਮ ਕਰੀਏ ਚਾਲੂ ਫਿਰ ਵੀਰ ਜੀ। ਪੱਗ ਬੰਨ ਕੇ ਰੱਖਿਆ ਕਰਵੇ ਜੱਚਦਾ ਏ ਬਾਹਲਾ। ਕੋਕੇ ਨਹੀਂ ਲਾਹੌਰ ਤੋਂ ਹੁੰਦੇ ਅੱਜ ਟਾਣੀ ਕੱਲ ਤੇਰੇ ਕਰਕੇ ਆ ਕੱਲ ਉੱਠ ਗਈ। ਆ ਕੇ ਜਦੋਂ ਤੱਕਿਆ ਤੂੰ ਮੈਨੂੰ, ਮੈਂ ਤਾਂ ਕੱਲ ਤੇਰੀ ਸੋਚਾਂ ਵਿੱਚ ਸਰਵਣ ਸਿੰਘ ਮੁੱਖ ਮੰਤਰੀ ਡੁੱਬ ਗਈ। ਦਾ ਪਿਆਰ ਤੈਨੂੰ ਜਦੋਂ ਹੱਸਦਾ ਯਾਰਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ, ਪੱਗ ਬੰਨ ਕੇ ਰੱਖਿਆ ਕਰਵੇ ਜੱਚਦਾ ਏ ਬਾਲਾ।
ਕੀ ਬਾਤ ਹੈ।
ਆਏ ਬੋਲ ਕੇ ਵੀ ਸੁਣ ਕੇ ਇਹ ਇਸੇ ਵਾਸਤੇ ਬਣੇ ਆ।
ਪਰ ਅਦਾਕਾਰ ਹੋ ਨਾ, ਬੋਲ ਲੈਂਦੇ ਹੋ, ਟੋਨ ਜਾਣਦੇ ਹੋ।
ਨਹੀਂ, ਐਸੀ ਕੁਛ ਨਹੀਂ।
ਹਾਂਜੀ, ਬਿਲਕੁਲ ਜੀ। ਹਾਂਜੀ, ਮੁੱਖ ਮੰਤਰੀ ਸਾਹਿਬ ਟੂ, ਕਿਉਂਕਿ ਮੁੱਖ ਮੰਤਰੀ ਬਿਨਾਂ ਗੱਲ ਨਹੀਂ ਬਣਦੀ।
ਇਹ ਇਹ
ਮੁੱਖ ਮੰਤਰੀ, ਤੇਰੇ ਨਾਂ ਤੇ ਚੀਕਾਂ ਬਹੁਤ ਵੱਜਦੀਆਂ ਹੈ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਤੁਹਾਡਾ ਆਪਣਾ ਸਰਵਣ ਸਿੰਘ ਮੁੱਖ ਮੰਤਰੀ ਟੂ। ਤੁਸੀਂ ਵੇਖ ਹੀ ਰਹੇ ਹੋ ਕਿ ਮੈਂ ਨਗਰ ਵਾਸੀ ਸਾਧ ਸੰਗਤ ਜੀ ਪਿੰਡ ਇਹ ਪਹਿਲੀ ਵਾਰੀ ਪਹੁੰਚਿਆ ਵਾਂ। ਇਹ ਸੰਜੋਗ ਬਹੁਤ ਜ਼ਿਆਦਾ ਵਾ। ਤੇ ਬਾਕੀ ਮੈਂ ਵੀਰ ਹੋਣਾ ਦਾ ਜ਼ਰੂਰ ਜੋ ਮੇਰੇ ਤੋਂ ਸੌਂਗ ਭਾਜੀ ਹੋਣਾ ਦਾ ਕੋਲ ਮੇਰੇ ਆ, ਆਪਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ, ਕਿਉਂਕਿ ਮੈਂ ਇੱਥੇ ਪਤਾ ਕਿੱਦਾਂ ਆ। ਠੀਕ ਹੈ ਜੀ। ਬਾਕੀ ਆਪਣਾ ਰਾਜਵੀਰ ਜਵੰਦੇ ਭਾਜੀ ਹੁਣੀ ਆਉਣ ਲੱਗੇ ਸੀ, ਜਿਹੜੀ ਵੀਡੀਓ ਤੋਂ ਮੈਂ ਵਾਇਰਲ ਹੋਇਆ ਵਾਂ, ਪੱਗ ਬੰਨ ਕੇ ਰੱਖਿਆ ਕਰਵੇ ਜੱਚਦਾ ਏ ਬਾਹਲਾ, ਉਹ ਕਿੱਦਾਂ ਸਾਜਣ। ਆਓ ਜੀ, ਫਿਰ ਤੁਹਾਨੂੰ ਥੋੜਾ ਜਿਹਾ ਸੌਂਗ ਸੁਣਾ ਦਿੰਨੇ ਆ, ਕਰੀ ਮੜੀ ਸਾਜਨ ਮੱਥਾ ਟੇਕ ਲਈਏ।
ਤੋਂ ਡਾਇਰੈਕਟ ਹੀ ਕੰਮ ਕਰੀਏ ਚਾਲੂ ਫਿਰ ਵੀਰ ਜੀ। ਪੱਗ ਬੰਨ ਕੇ ਰੱਖਿਆ ਕਰ ਵੇ ਜੱਚਦਾ ਏ ਬਾਲਾ। ਕੋਕੇ ਨਹੀਂ ਲਾਹੌਰ ਤੋਂ ਹੁੰਦੇ ਅੱਜ ਟਾਈਮ, ਕੱਲ ਤੇਰੇ ਕਰਕੇ ਆ ਕੱਲ ਉੱਠ ਗਈ। ਆ ਕੇ ਜਦੋਂ ਤੱਕਿਆ ਤੂੰ ਮੈਨੂੰ, ਮੈਂ ਤਾਂ ਕੱਲ ਤੇਰੀ ਸੋਚਾਂ ਵਿੱਚ ਸਰਵਣ ਸਿੰਘ ਮੁੱਖ ਮੰਤਰੀ ਡੁੱਬ ਗਈ। ਦਾ ਪਿਆਰ ਤੈਨੂੰ ਐ ਯਾਰਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ, ਪੱਗ ਬੰਨ ਕੇ ਰੱਖਿਆ ਕਰ ਵੇ ਜੱਚਦਾ ਏ ਬਾਲਾ।